ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨਾਂ ਭਰਾਵਾਂ ਨੂੰ। ਖੇਤ ਦੇ ਵਿੱਚ ਜਿਹੜੀਆਂ ਕੁਝ ਨਵੀਆਂ ਪ੍ਰੋਬਲਮਾਂ ਆਉਂਦੀਆਂ, ਮੰਨ ਲਓ ਜਿਵੇਂ ਇਹ ਪੌਦੇ ਦਾ ਕੁਮਲਾਉਣਾ, ਬਹੁਤ ਸਾਰੇ ਪੌਦੇ ਆ ਜਿਹੜੇ ਖੇਤ ਵਿੱਚ ਕੁਮਲਾ ਰਹੇ ਆ। ਤਕਰੀਬਨ 10% ਇਸ ਟਾਈਮ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਮੱਸਿਆ ਉਹ ਆਈ ਹੋਈ ਹੈ। ਹੁਣ ਇਹਨੂੰ ਮੇਨ ਕਾਰਨ ਕੀ ਹੈ ਵੀ ਅਸੀਂ ਇਹਨੂੰ ਜਿਹੜੀ ਇਹਦੀ ਸੁਸਤੀ ਹੈ ਉਹ ਕਿਵੇਂ ਹਟਾ ਸਕਦੇ ਹਾਂ, ਇਹਨੂੰ ਕਿਵੇਂ ਸੈੱਟ ਕਰ ਸਕਦੇ ਹਾਂ। ਚਾਂਸ ਇਹ ਬਣ ਜਾਂਦੇ ਆ ਕਿ ਜਿੱਥੇ ਆਪਾਂ ਉਹ ਦਵਾਈ ਕਰਾਂਗੇ, ਤਕਰੀਬਨ ਉਹਦੇ ਵਿੱਚੋਂ 10% ਚਾਂਸ ਹੁੰਦੇ ਜਿਹੜੇ ਬੂਟੇ ਇਸ ਤਰ੍ਹਾਂ ਕੁਮਲਾਉਂਦੇ ਆ ਉਹ ਦੁਬਾਰੇ ਸਟਾਰਟ ਹੋ ਜਾਂਦੇ ਆ। ਜਿਹੜਾ ਬੂਟਾ ਜ਼ਿਆਦਾ ਸੁੱਕ ਗਿਆ, ਮੰਨ ਲਓ ਪੱਤੇ ਝੜ ਗਿਆ, ਉਹਦਾ ਹੱਲ ਨਹੀਂ ਹੁੰਦਾ। ਪਰ ਜਿਵੇਂ ਇਹ ਬੂਟਾ ਆਪਾਂ ਕਹਿੰਦੇ ਹਰਾ ਬੂਟਾ ਖੜ੍ਹਾ ਹੈ, ਇਹ ਜਿਹੇ ਜਿਹੜੇ ਪੌਦੇ ਆ ਦੁਬਾਰੇ ਚੱਲਣੇ ਸਟਾਰਟ ਉਹ ਹੋ ਜਾਂਦੇ ਆ। ਉਹਦੇ ਵਾਸਤੇ ਦਵਾਈ ਆਪਾਂ ਨੂੰ ਕਰਨੀ ਪੈਣੀ ਆ। ਤੁਸੀਂ ਦੇਖ ਰਹੇ ਹੋ ਜੜ ਹੈ ਜਿਹੜੀ ਬਿਲਕੁਲ ਇਹਦੀ ਖਤਮ ਹੋ ਚੁੱਕੀ ਹੈ, ਪਰ ਇਹ ਚੀਜ਼ ਨੂੰ ਆਪਾਂ ਸੈੱਟ ਕਰਨਾ, ਜਿਵੇਂ ਕਹਿ ਇੱਥੇ ਜੜ 'ਚ ਰੇਸ਼ਾ ਬਣ ਜਾਂਦਾ ਹੈ, ਇਹ ਰੇਸ਼ੇ ਨੂੰ ਰੋਕਣ ਵਾਸਤੇ ਆਪਾਂ ਦਵਾਈ ਕਰਨੀ ਲਾਜ਼ਮੀ ਬਣਦੀ ਆਪਣੇ, ਜੇ ਆਪਾਂ ਇਹ ਚੀਜ਼ ਦਾ ਮਸਲਾ ਹੱਲ ਕਰਨਾ ਤਾਂ। ਨਹੀਂ, ਕਾਰਨ ਕੀ ਹੈ, ਹਜੇ ਮੌਸਮ ਠੰਡਾ ਹੈ, ਕੋਈ ਫਰਕ ਨਹੀਂ ਪੈਣ ਵਾਲਾ, ਲੇਕਿਨ ਜਦੋਂ ਗਰਮੀ ਸਟਾਰਟ ਹੋ ਗਈ ਤਾਂ ਇਸ ਮਿਰਚ ਨੇ ਜਿਹੜਾ ਖਤਮ ਹੋਣਾ ਉਹ ਲਾਜ਼ਮੀ ਹੋਣਾ ਹੀ ਹੋਣਾ ਤੇ ਪੌਦੇ ਹੌਲੀ ਹੌਲੀ ਇਹ ਖਤਮ ਹੁੰਦੇ ਹੋ ਜਾਣਗੇ। ਜਿਸ ਤਰ੍ਹਾਂ ਆਪਾਂ ਕਹਿੰਦੇ ਇੱਕ ਖੇੜਾ ਰੋਗ ਹੁੰਦਾ ਹੈ, ਉਸ ਤਰ੍ਹਾਂ ਜਿਹੜਾ ਖੇਤ ਹੈ ਪੂਰਾ ਹੌਲੀ ਹੁੰਦਾ ਹੁੰਦਾ ਖਾਲੀ ਹੋ ਜਾਂਦਾ। ਇਹ ਚੀਜ਼ ਨੂੰ ਕੰਟਰੋਲ ਕਰਨਾ ਹੀ ਸਭ ਤੋਂ ਮੇਨ ਹੈ। ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਮਥੈਲ 70% ਆਉਂਦੀ ਹੈ ਤੇ ਤਕਰੀਬਨ ਟੈਬੂਕੋਨ ਜਿਹੜੀ 25% ਆਉਂਦੀ ਹੈ, ਤੁਸੀਂ ਜੜ ਦੇ ਵਿੱਚ ਪਾਉਣੀ ਹੈ। ਮਥੈਲ 500 ਗ੍ਰਾਮ ਪ੍ਰਤੀ ਏਕੜ ਹਿਸਾਬ ਨਾਲ ਤੇ ਜਿਹੜੀ ਟੈਬੂ ਆ ਤੁਸੀਂ 50 ਗ੍ਰਾਮ ਢੋਲੀ ਦੀ ਉਹ ਪਾਉਣੀ ਹੈ, ਤਾਂ ਜਿਹੜੇ ਇਹ ਪੌਦੇ ਕੁਮਲਾ ਰਹੇ ਨੇ ਇਹ ਦੁਬਾਰੇ ਸਟਾਰਟ ਹੋ ਸਕਦੇ ਨੇ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ, ਕਈ ਵਾਰੀ ਕੀ ਹੋਰ ਵੀ ਫਾਰਮਰ ਦੇ ਖੇਤ 'ਚ ਇਹ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਰਲ ਮਿਲ ਕੇ ਚੀਜ਼ ਨੂੰ ਹੱਲ ਕਰੀਏ। ਸਭ ਦਾ ਧੰਨਵਾਦ ਜੀ, ਜਿਉਂਦੇ ਵਸਦੇ ਰਹੋ। ਤੇ ਜਿਹੜੇ ਸੱਜਣ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਜਾ ਕੇ ਫੋਲੋ ਕਰ ਲਓ। ਧੰਨਵਾਦ ਸਭ ਦਾ ਜੀ।